ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲ ਕਰਨੀ ਹੈ ਕਣਕ ਦੀ ਫਸਲ ਦੇ ਵਿੱਚ ਫੋਟ ਵਾਸਤੇ, ਰੰਗ ਵਧੀਆ ਰਹੇ, ਕਣਕ ਦਬੇ ਨਾ, ਜਾਂ ਕਈ ਵਾਰ ਕਣਕ ਆਪਣੇ ਦਬ ਜਾਂਦੀ ਹੈ, ਚਾਹੇ ਉਹ ਭਾਰੇ ਪਾਣੀ ਨਾਲ ਹੋਵੇ, ਚਾਹੇ ਉਹ ਗੁੱਲੀ ਡੰਡੇ ਵਾਲੀ ਸਪਰੇਅ ਨਾ ਹੋਵੇ, ਚਾਹੇ ਕਈ ਵਾਰ ਮੌਸਮ ਜਿਹੜਾ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਆਪਣੀ ਕਣਕ ਦੇ ਵਿੱਚ ਪਾਣੀ ਟੁੱਟ ਕੇ ਪੈ ਜਾਂਦਾ, ਉਹਦੇ ਨਾਲ ਕਣਕ ਦਬ ਜਾਂਦੀ ਹੈ। ਕਈ ਵਾਰ ਜਿਹੜੀ ਹੈਗੀ ਹੈ ਗੁੱਲੀ ਡੰਡੇ ਵਾਲੀ ਸਪਰੇਅ ਡਬਲ ਵੱਜ ਜਾਂਦੀ ਹੈ। ਮਤਲਬ ਕਿਸੇ ਵੀ ਕਾਰਨ ਕਣਕ ਦੀ ਫਸਲ ਦਬੀ ਆ, ਉਹ ਵੀ ਠੀਕ ਹੋ ਜਾਂਦੀ ਹੈ। ਜੇ ਰੂਟੀਨ ਦੇ ਵਿੱਚ ਆਪਣੇ ਨੋਰਮਲੀ ਜਿਹੜੀ ਹੈਗੀ ਆ ਕਿ ਆਪਾਂ ਬਹੁਤ ਵਧੀਆ ਫਸਲ ਦੀ ਦੇਖਭਾਲ ਕਰ ਰਹੇ ਹਾਂ, ਤਾਂ ਘੱਟ ਖਰਚ ਦੇ ਵਿੱਚ ਫੋਟ ਫਟਾਰੇ ਚੰਗੇ ਸ਼ਾਨਦਾਰ ਝਾੜ ਵਾਲਾ ਜਿਹੜਾ ਆਪਣਾ ਫਾਰਮੂਲਾ ਪਿਛਲੇ ਤਕਰੀਬਨ ਤਕਰੀਬਨ 7-8 ਸਾਲ ਤੋਂ ਆਪਾਂ ਦੇਖਿਆ, ਪਰਖਿਆ ਅਤੇ ਕਿਸਾਨ ਵੀਰਾਂ ਦੀ ਕਸਵੱਟੀ 'ਤੇ ਖਰਾ ਉਤਰਿਆ। ਇਹ ਆਪਾਂ ਝੋਨੇ ਵਿੱਚ ਜਿਹੜਾ ਹੈਗਾ ਉਹ ਵੱਖਰਾ ਫਾਰਮੂਲਾ, ਕਣਕ ਵਾਸਤੇ ਵੱਖਰਾ ਫਾਰਮੂਲਾ, ਕਿਸਾਨ ਵੀਰਾਂ ਨੇ ਹੁਣ ਤਾਂ ਤਜਰਬਾ ਕਰਕੇ ਵੀ ਦੇਖ ਲਿਆ ਅਤੇ ਉਹ ਬਰਾੜ ਘੋਲ ਦਾ ਨਾਂ ਇਹਨੂੰ ਦਿੰਦੇ ਆ। ਕਿਉਂਕਿ ਜਿਹੜੇ ਜ਼ਰੂਰੀ ਤੱਤ, ਜਿਵੇਂ ਝੋਨੇ ਦੇ ਵਿੱਚ ਜ਼ਰੂਰੀ ਤੱਤ ਨੇ, ਖਾਸ ਤੌਰ 'ਤੇ ਛੋਟੇ ਤੱਤਾਂ ਦੇ ਵਿੱਚ ਜ਼ਿੰਕ ਤੱਤ ਆ ਗਿਆ, ਲੋਹਾ ਤੱਤ ਆ ਗਿਆ, ਅਤੇ ਕਣਕ ਦੇ ਵਿੱਚ ਜਿਹੜੀ ਮੁੱਖ ਤੌਰ 'ਤੇ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਹਲਕੀਆਂ ਜ਼ਮੀਨਾਂ ਤੋਂ ਲੈ ਕੇ ਦਰਮਿਆਨੀਆਂ ਜਾਂ ਭਾਰੀਆਂ ਜ਼ਮੀਨਾਂ 'ਚ ਜਿਹੜੀ ਘਾਟ ਆਉਂਦੀ ਮੁੱਖ ਤੌਰ 'ਤੇ ਮੈਂਗਨੀਜ਼ ਅਤੇ ਜ਼ਿੰਕ ਤੱਤ ਦੀ। ਹਲਕੀਆਂ ਜ਼ਮੀਨਾਂ 'ਚ ਲੋਹਾ ਤੱਤ ਦੀ ਘਾਟ ਵੀ ਆ ਸਕਦੀ ਤੁਹਾਡੀ ਕਣਕ 'ਚ, ਪਰ ਬਹੁਤ ਵਿਰਲੀ ਟਾਵੀਂ ਦੇਖਣ ਨੂੰ ਮਿਲਦੀ ਹੈ। ਇਸ ਤੋਂ ਇਲਾਵਾ ਬਾਕੀ ਆਪਾਂ ਜਿਹੜੀਆਂ ਹੈਗੀਆਂ ਖਾਦਾਂ ਦੇ ਰੂਪ 'ਚ ਥੱਲੇ ਛੱਟੇ ਦੇ ਨਾਲ ਜਿਹੜੀ ਹੈਗੀ ਹੈ ਬਿਜਾਈ ਟਾਈਮ ਜਾਂ ਪਹਿਲੇ ਪਾਣੀ ਤੋਂ ਪਹਿਲਾਂ ਖਾਦਾਂ ਦੇ ਦਿੰਦੇ ਹਾਂ, ਜਿਹ 'ਚ ਨਾਈਟ੍ਰੋਜਨ ਆ, ਫਾਸਫੋਰਸ ਆ, ਪੋਟਾਸ਼ ਆ, ਸਲਫਰ ਆ। ਅਤੇ ਇਹ ਤੋਂ ਇਲਾਵਾ ਜਿਹੜੇ ਮੁੱਖ ਤੌਰ 'ਤੇ ਇਹ ਤੱਤ ਹੁੰਦੇ, ਜਿਹੜਾ ਫਾਰਮੂਲਾ ਇਹ ਆਪਾਂ ਪਾਣੀ ਤੋਂ ਪਹਿਲੇ, ਪਾਣੀ ਤੋਂ ਬਾਅਦ ਇਹ ਸਪਰੇਅ ਕਰਨੀ, ਕਿਉਂਕਿ ਬਹੁਤ ਜ਼ਬਰਦਸਤ, ਬਹੁਤ ਤਾਕਤਵਰ ਸਪਰੇਅ ਹੈ। ਪਹਿਲੇ ਪਾਣੀ ਤੋਂ ਪਹਿਲਾਂ ਜਿਹੜੀ ਮੈਂਗਨੀਜ਼ ਇਕੱਲੀ ਕਰਨੀ ਹੁੰਦੀ ਆਪਾਂ 1 ਕਿੱਲੋ ਮੈਂਗਨੀਜ਼ ਸਲਫੇਟ 30.5% ਨਾਲ ਕਿੱਲੋ ਤੋਂ 2 ਕਿੱਲੋ ਤੁਸੀਂ ਯੂਰੀਆ ਪਾ ਸਕਦੇ ਆ, 150 ਲੀਟਰ ਘੱਟੋ ਘੱਟ, 150 ਤੋਂ 200 ਲੀਟਰ ਪਾਣੀ। ਜਿਹੜਾ ਇਹ ਫਾਰਮੂਲਾ ਪਹਿਲੇ ਪਾਣੀ ਤੋਂ ਬਾਅਦ ਕਰਨੀ ਹੈ, ਤਕਰੀਬਨ ਤਕਰੀਬਨ ਤੁਸੀਂ 30 ਦਿਨ ਦੀ ਕਣਕ 'ਤੇ ਸ਼ੁਰੂ ਕਰ ਸਕਦੇ ਆ। ਹਫ਼ਤੇ ਹਫ਼ਤੇ ਦੇ ਗੈਪ 'ਤੇ 2 ਜਾਂ 3, ਜਿੰਨੀਆਂ ਤੁਹਾਨੂੰ ਠੀਕ ਲੱਗਦੀਆਂ ਨੇ। ਜਿੰਨਾ ਤੁਸੀਂ ਜਿਹੜਾ ਹੈਗਾ 2 ਕਰ ਲਓਗੇ ਓਨਾ ਰਿਜ਼ਲਟ ਮਿਲ ਜੂ, 3 ਕਰ ਲਓਗੇ ਓਨਾ ਸ਼ਾਨਦਾਰ ਰਿਜ਼ਲਟ ਮਿਲੂ। ਕਈ ਕਿਸਾਨ ਵੀਰ 2 ਸਪਰੇਆਂ ਦੇ ਨਾਲ ਹੀ ਉਹਨਾਂ ਦੀ ਤਸੱਲੀ ਹੋ ਜਾਂਦੀ ਕਿ ਇਹ ਤੋਂ ਬਾਅਦ ਹੁਣ ਜ਼ਰੂਰਤ ਨਹੀਂ ਹੈ ਤੀਜੀ ਸਪਰੇਅ ਕਰਨ ਦੀ। ਜੇ ਬਹੁਤ ਜ਼ਿਆਦਾ ਕਣਕ ਦਬ ਜਾਂਦੀ, ਉੱਥੇ ਫਿਰ ਆਪਾਂ 2 ਜਾਂ 3 ਕਰ ਸਕਦੇ ਹਾਂ। ਝਾੜ ਵਾਲੇ ਪਾਸਿਓਂ ਕੋਈ ਸਮੱਸਿਆ ਨਹੀਂ ਆਊਗੀ, ਖਰਚ ਤੁਹਾਡਾ ਬਹੁਤ ਘੱਟ ਹੋਊਗਾ। ਨੋਟ ਕਰ ਲਓ, 1 ਕਿੱਲੋ ਮੈਂਗਨੀਜ਼ ਸਲਫੇਟ 30.5% 1 ਕਿਲੋ ਜ਼ਿੰਕ ਸਲਫੇਟ 21%, ਅੱਧਾ ਕਿਲੋ ਅਣਬੁਝਿਆ ਚੂਨਾ, ਡਲੇ ਵਾਲੀ ਕਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਆਪਾਂ ਰਾਤ ਨੂੰ ਭਿਉਂ ਕੇ ਰੱਖਣੀ ਹੈ। ਘੜੇ ਦੇ ਵਿੱਚ ਭਿਉਂ ਲਓ ਜਾਂ ਮਿੱਟੀ ਦੇ ਕਿਸੇ ਭਾਂਡੇ 'ਚ ਭਿਉਂ ਲਓ, ਤੁਹਾਡੇ ਚੁਬੱਚੇ 'ਚ ਭਿਉਂ ਲਓ। ਅੱਧਾ ਕਿਲੋ ਕਲੀ ਕਿੱਲੇ ਮਗਰ ਇਹ ਭਿਉਣੀ ਆ ਅਤੇ ਕਿੱਲੋ ਤੋਂ 2 ਕਿੱਲੋ ਤੁਸੀਂ ਯੂਰੀਆ ਵਰਤ ਸਕਦੇ ਆ। 200 ਲੀਟਰ ਘੱਟੋ ਘੱਟ ਪਾਣੀ ਆਪਾਂ ਲਾਉਣਾ, 150 ਲੀਟਰ ਤੋਂ ਕਿਸੇ ਹਾਲਤ 'ਚ ਵੀ ਨਹੀਂ ਘੱਟ ਲਾਉਣਾ ਹੈਗਾ, ਕਿਉਂਕਿ ਆਮ ਤੌਰ 'ਤੇ ਕਿਸਾਨ ਵੀਰ 100 125 ਨਾਲ ਸਪਰੇਅ ਕਰ ਲੈਂਦੇ, ਪਰ ਉਹਦਾ ਰਿਜ਼ਲਟ ਨਹੀਂ ਮਿਲਦਾ ਜਾਂ ਉਹਦੀ ਟੋਕਸੀਸਿਟੀ ਫਸਲ 'ਤੇ ਆ ਸਕਦੀ ਹੈ। 200 ਲੀਟਰ ਪਾਣੀ 'ਚ ਕਰੋਗੇ, ਸ਼ਾਨਦਾਰ ਰਿਜ਼ਲਟ ਮਿਲੂਗਾ, ਕਿਉਂਕਿ ਪਿਛਲੇ ਸਾਲਾਂ ਦਾ ਜਿੰਨਾ ਵੀ ਜਿਹੜੀ ਕੋਈ ਕਿਸੇ ਵਾਰ ਸਮੱਸਿਆ ਆਉਂਦੀ ਤਾਂ ਉਹ ਤੋਂ ਜਿਹੜਾ ਫੀਡਬੈਕ ਆਪਾਂ ਨੂੰ ਮਿਲਦਾ। ਇਹ ਸਪਰੇਅ ਤੁਸੀਂ ਕਰ ਲਓ, ਸ਼ਾਨਦਾਰ ਰਿਜ਼ਲਟ ਤੁਹਾਨੂੰ ਮਿਲਣਗੇ। ਹੁਣ ਜਿਹੜਾ ਤੁਹਾਨੂੰ ਥਾਂ ਮਤਲਬ ਬਹੁਤ ਹੋਰ ਥਾਵਾਂ 'ਤੇ ਵੀ ਤੁਹਾਨੂੰ ਇਹ ਜਿਹੜੇ ਹੈਗੇ ਸੁਣਨ ਨੂੰ ਇਹ ਸਪਰੇਅ ਬਾਬਤ ਮਿਲ ਜੂਗੇ। ਇਹ ਸ਼ਾਨਦਾਰ ਸਪਰੇਅ ਹੈ। ਕਈ ਥਾਵਾਂ 'ਤੇ ਕਿਸਾਨ ਵੀਰ ਪੁੱਛਦੇ ਜੀ ਅਸੀਂ ਮੈਗਨੀਸ਼ੀਅਮ ਪਾ ਲਈਏ ਜਾਂ ਅਸੀਂ ਲੋਹਾ ਤੱਤ ਵਾਲੀ, ਜਿੱਥੇ ਲੋਹਾ ਤੱਤ ਦੀ ਘਾਟ ਆ ਉੱਥੇ ਤੁਸੀਂ ਵੱਖਰੀ ਸਪਰੇਅ ਕਰ ਸਕਦੇ ਆ, ਜ਼ਿੰਕ ਲੋਹੇ ਵਾਲੀ, ਕਲੀ ਦਾ ਪਾਣੀ, ਯੂਰੀਆ, ਜਿਵੇਂ ਆਪਾਂ ਝੋਨੇ 'ਚ ਦੱਸਦੇ ਸੀ। ਮੈਗਨੀਸ਼ੀਅਮ ਤੁਸੀਂ ਪਾਉਣੀ ਆ, ਤੁਹਾਡੀ ਮਰਜ਼ੀ ਆ, ਮੈਂ ਤੁਹਾਨੂੰ ਇਹ ਸਿਫਾਰਸ਼ ਨਹੀਂ ਕਰੂੰ ਵੀ ਮੈਗਨੀਸ਼ੀਅਮ ਕਰਨੀ, ਵੱਖਰੀ ਸਪਰੇਅ ਕਰ ਲਓ। ਨਾਲ ਜਿਹੜਾ ਤੁਸੀਂ ਇੱਕ ਤਿੰਨ ਤੱਤ ਹੋਰ ਹੋ ਜਾਂਦੇ ਨਾ, ਉਹਦੇ ਨਾਲ ਜਿਹੜਾ ਮਿਕਸਚਰ ਜ਼ਿਆਦਾ ਹੋ ਜਾਂਦਾ, ਮਤਲਬ ਤਿੰਨ, ਇੱਕ ਮੈਗਨੀਸ਼ੀਅਮ ਹੋ ਗਈ, ਇੱਕ ਮੈਂਗਨੀਜ਼ ਹੋ ਗਈ, ਇੱਕ ਜ਼ਿੰਕ ਹੋ ਗਈ, ਨਾਲ ਆਪਾਂ ਕਲੀ ਦਾ ਪਾਣੀ, ਯੂਰੀਆ ਹੋ ਗਿਆ। ਇਸ ਕਰਕੇ ਮੈਗਨੀਸ਼ੀਅਮ ਤੁਸੀਂ ਕਰਨੀ ਆ ਉਹ ਵੱਖਰੀ ਕਰ ਲਓ, ਜਾਂ ਤੁਸੀਂ ਮੈਂਗਨੀਜ਼ ਦੀ ਥਾਂ 'ਤੇ ਜਾਂ ਜ਼ਿੰਕ ਦੀ ਥਾਂ 'ਤੇ ਕਈ ਕਿਸਾਨ ਵੀਰ ਰਿਪਲੇਸ ਕਰਨਾ ਚਾਹੁੰਦੇ ਹੁੰਦੇ ਆ, ਪਰ ਮੈਂਗਨੀਜ਼ ਅਤੇ ਜ਼ਿੰਕ ਨੇ ਜਿਹੜਾ ਕੰਮ ਕਰਨਾ ਉਹ ਕੰਮ ਨਾ ਲੋਹੇ ਨੇ ਕਰਨਾ, ਨਾ ਮੈਗਨੀਸ਼ੀਅਮ ਨੇ ਕਰਨਾ, ਨਾ ਕਿਸੇ ਹੋਰ ਤੱਤ ਨੇ ਕਰਨਾ, ਕਿਉਂਕਿ ਮੁੱਖ ਤੌਰ 'ਤੇ ਮੈਂਗਨੀਜ਼ ਅਤੇ ਜ਼ਿੰਕ ਦੀ ਘਾਟ ਦੀ ਸਮੱਸਿਆ ਹੀ ਜ਼ਿਆਦਾਤਰ ਖੇਤਾਂ ਦੇ ਵਿੱਚ ਕਣਕ ਦੀ ਫਸਲ ਨੂੰ ਦੇਖਣ ਨੂੰ ਮਿਲਦੀ ਹੈ। ਇਸ ਕਰਕੇ ਜਨਰਲ ਜਿਹੜੀ ਸਪਰੇਅ ਹੈ ਓਵਰਆਲ ਤੁਹਾਨੂੰ ਮੈਂ ਇਹ ਰਿਕਮੈਂਡ ਕਰੂੰ, ਜਿੱਥੇ ਤੁਹਾਡੇ ਲੋਹਾ ਤੱਤ ਜਾਂ ਤੁਹਾਨੂੰ ਮੈਗਨੀਸ਼ੀਅਮ ਦੀ ਲੱਗਦੀ ਆ ਘਾਟ, ਉੱਥੇ ਤੁਸੀਂ ਉਹ ਕਰ ਸਕਦੇ ਆ। ਪਰ ਇਹ ਜਿਹੜੀ ਸਪਰੇਅ ਹੈ ਦੇਖੀ ਪਰਖੀ, ਸ਼ਾਨਦਾਰ, ਘੱਟ ਖਰਚ ਵਾਲਾ ਆਪਣਾ ਫਾਰਮੂਲਾ ਹੈਗਾ। ਬਹੁਤ ਘੱਟ ਦੇ ਖਰਚ ਦੇ ਵਿੱਚ ਜੇ ਸ਼ਾਨਦਾਰ ਨਤੀਜਾ ਲੈਣਾ, ਜਿਹੜੇ ਜਿਹੜੇ ਕਿਸਾਨ ਵੀਰ ਕਰਦੇ ਆ ਉਹ ਥੱਲੇ ਕਮੈਂਟ ਕਰਕੇ ਹੋਰਨਾਂ ਕਿਸਾਨ ਵੀਰਾਂ ਦੀ ਜਾਣਕਾਰੀ ਵਾਸਤੇ ਜ਼ਰੂਰ ਦੱਸ ਦਿਆ ਜੇ, ਕਿਉਂਕਿ ਜਿਹੜਾ ਹੈਗਾ ਕਿਸਾਨ ਵੀਰਾਂ ਨੂੰ ਜਿਨ੍ਹਾਂ ਨੇ ਪਹਿਲੀ ਵਾਰ ਕਰਨੀ ਹੈ ਉਹ ਤੁਸੀਂ ਕਿੱਲੇ 'ਤੇ ਕਰਨਾ, 2 ਕਿੱਲਿਆਂ 'ਤੇ ਕਰਨਾ, 5 ਕਿੱਲਿਆਂ 'ਤੇ ਕਰਨਾ, ਤਜਰਬਾ ਕਰਕੇ ਦੇਖ ਸਕਦੇ ਆ, ਰਿਜ਼ਲਟ ਤੁਹਾਡੇ ਸਾਹਮਣੇ ਹੋਣਗੇ। ਪਰ ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਰਿਸਕ ਨਹੀਂ, ਕਿਉਂਕਿ ਦੇਖੀ ਅਤੇ ਪਰਖੀ ਹੋਈ ਸਪਰੇਅ ਆ। ਕਲੀ ਵਾਲਾ ਪਾਣੀ ਹੈ ਜਿਹੜਾ ਤੁਸੀਂ ਉਹ ਰਾਤ ਨੂੰ ਭਿਉਂ ਕੇ ਆਪਾਂ ਡਲੇ ਵਾਲੀ ਕਲੀ ਵਰਤਣੀ ਹੈ। ਜਿੰਨੀਆਂ ਤੁਹਾਡੀਆਂ ਮੰਨ ਲਓ ਤੁਸੀਂ 7 ਡਰੰਮੀਆਂ ਜਾਂ 8 ਡਰੰਮੀਆਂ ਕਿੱਲੇ ਦੀਆਂ ਕਰਨੀਆਂ, ਓਨੇ ਲੀਟਰ ਜਾਂ ਉਦੋਂ ਡਬਲ ਪਾਣੀ ਦੇ ਵਿੱਚ ਭਿਉਂ ਕੇ ਅਤੇ ਸਵੇਰ ਨੂੰ ਨਿੱਤਰਿਆ ਹੋਇਆ ਫਿਲਟਰ ਕੀਤਾ ਹੋਇਆ ਪਾਣੀ ਜਿਹੜਾ ਕਲੀ ਵਾਲਾ ਪਾਣੀ ਵਰਤਣਾ ਅਤੇ ਲਾਜ਼ਮੀ ਵਰਤਣਾ। ਜ਼ਿੰਕ ਦੀ ਥਾਂ 'ਤੇ ਕਿਸਾਨ ਵੀਰ ਚਲੇਟਡ ਜ਼ਿੰਕ ਵਰਤਣ ਨੂੰ ਕਹਿੰਦੇ ਹੁੰਦੇ ਆ, ਪਰ ਉਹਦਾ ਜਿਹੜਾ ਰਿਜ਼ਲਟ ਆ ਤੁਹਾਨੂੰ 21% ਵਾਲੀ ਜ਼ਿੰਕ ਦੇ ਬਰਾਬਰ ਨਹੀਂ ਮਿਲੂਗਾ। ਜ਼ਿੰਕ ਸਲਫੇਟ ਅਤੇ ਮੈਂਗਨੀਜ਼ ਸਲਫੇਟ 30.5 ਵਾਲੀ, ਇਹਦੇ ਨਾਲ ਕੁਛ ਨਾ ਕੁਛ ਆਪਾਂ ਨੂੰ ਥੋੜ੍ਹਾ ਜਿਹਾ ਜਿਹੜਾ ਹੈਗਾ ਨਾਲ ਸਲਫਰ ਤੱਤ ਵੀ ਮਿਲਦਾ, ਇਹ 'ਚੋਂ ਨਾਈਟ੍ਰੋਜਨ ਤੱਤ ਆਪਣਾ ਜਿਹੜਾ ਜਿਹੜੇ ਯੂਰੀਆ ਕਿੱਲੋ ਤੋਂ 2 ਕਿੱਲੋ ਪਾਉਣੇ, ਨਾਲ ਐਫੀਸ਼ੀਐਂਸੀ ਜਿਹੜੀ ਸਪਰੇਅ ਦੀ ਵੱਧਦੀ ਹੈ, ਨਾਲ ਤੁਹਾਨੂੰ ਜ਼ਿੰਕ ਹੋ ਗਿਆ, ਮੈਂਗਨੀਜ਼ ਹੋ ਗਿਆ, ਨਾਈਟ੍ਰੋਜਨ ਹੋ ਗਿਆ, ਸਲਫਰ ਹੋ ਗਿਆ ਅਤੇ ਕਲੀ ਦੇ ਪਾਣੀ ਦੇ ਜਿਹੜੇ ਨਾਲ ਇਹਨੂੰ ਜਿਹੜਾ ਹੈਗਾ ਤੇਜ਼ਾਬੀ ਸੋਲਿਊਸ਼ਨ ਬਣਦਾ, ਐਸਿਡਿਕ ਸੋਲਿਊਸ਼ਨ ਬਣਦਾ, ਉਹਨੂੰ ਜਿਹੜਾ ਹੈਗਾ ਨਿਊਟਰਲ ਕਰਨ ਵਾਸਤੇ ਇਹ ਬੇਸਿਕ ਸੋਲਿਊਸ਼ਨ ਹੁੰਦਾ ਜਿਹੜਾ ਡਲੇ ਵਾਲੀ ਕਲੀ ਦਾ ਪਾਣੀ, ਉਹਨੂੰ ਨਿਊਟਰਲ ਕਰਦਾ। ਪਲੱਸ ਉਹਦੇ ਵਿੱਚ ਜਿਹੜਾ ਹੈਗਾ ਕੈਲਸ਼ੀਅਮ ਤੱਤ ਵਾਲੇ ਗੁਣ ਅਤੇ ਉੱਲੀ ਨਾਸ਼ਕ ਵਾਲੇ ਗੁਣ ਆ ਜਿਹੜੇ ਕਲੀ ਦੇ, ਉਹ ਵੀ ਆਪਾਂ ਨੂੰ ਨਾਲ ਮਿਲਦੇ ਆ। ਹੋਰ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।